ਸਤਿ ਸ਼੍ਰੀ ਅਕਾਲ ਜੀ। ਅੱਜ ਅ, ਆਮ ਆਦਮੀ ਪਾਰਟੀ ਦੇ ਇੱਕ ਬਿਆਨ ਆਇਆ ਹੈ, ਕਾਂਗਰਸ ਅੱਤਵਾਦੀਆਂ ਨਾਲ ਮਿਲੀ ਹੋਈ ਹੈ ਆਮ ਆਦਮੀ ਪਾਰਟੀ। ਬੜੀ ਹੈਰਾਨਗੀ ਹੁੰਦੀ ਹੈ ਕਿ ਲਾਅ ਐਂਡ ਆਰਡਰ ਐਡਾ ਸੰਵੇਦਨਸ਼ੀਲ ਮੁੱਦਾ ਹੈ, ਮਗਰ ਉਸ ਮੁੱਦੇ ਨੂੰ ਵੀ ਲੈ ਕੇ ਸਿਰਫ ਤੇ ਸਿਰਫ ਡਰਾਮਾ ਕੀਤਾ ਜਾ ਰਿਹਾ। ਕੱਲ ਪਰਸੋਂ ਦੀ ਗੱਲ ਹੈ, ਜਦੋਂ ਲੀਡਰ ਆਫ ਆਪੋਜੀਸ਼ਨ ਤੇ ਇੱਕ ਉਹਨਾਂ ਨੇ ਬਿਆਨ ਦਿੱਤਾ, ਉਸ ਤੋਂ ਬਾਅਦ ਉਹਨਾਂ ਤੇ ਇੱਕ ਪਰਚਾ ਦਰਜ ਹੁੰਦਾ, ਜਿਸ ਪਰਚੇ ਦੀ ਕਾਪੀ ਉਹਨਾਂ ਨੂੰ ਸਪਲਾਈ ਨਹੀਂ ਕੀਤੀ ਜਾਂਦੀ, ਔਰ ਪਰਚਾ ਐਡਾ ਨਿਕੰਮਾ ਦਰਜ ਹੁੰਦਾ IT act ਦਾ, ਜਿਹਦਾ ਕੋਈ ਸਿਰ ਪੈਰ ਹੀ ਨਹੀਂ ਹੈ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਪਾਰਟੀ ਦੀ ਜਾਂ ਪ੍ਰਤਾਪ ਸਿੰਘ ਬਾਜਵਾ ਦੀ ਪਾਕਿਸਤਾਨ 'ਚ ਬੈਠੇ ਲੋਕਾਂ ਦੇ ਨਾਲ ਇਹਨਾਂ ਦੇ ਹੱਥ ਰਲੇ ਹੋਏ ਆ, ਫਿਰ ਤੁਸੀਂ ਅਮਨ ਅਰੋੜਾ ਸਾਹਿਬ ਚਿੱਠੀ ਦਾ ਹਵਾਲਾ ਦਿੰਦੇ ਆ ਗਿਆਰਾਂ ਬਾਰਾਂ ਸਾਲ ਪਹਿਲਾਂ। ਭਾਈ, ਇਹ ਇੰਡੀਆ ਅਲਾਇੰਸ 'ਚ ਤੁਸੀਂ ਭਾਈਵਾਲ, ਅ, ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਜਿਹੜੀ ਹਲੇ ਦੋ ਤਿੰਨ ਮਹੀਨੇ ਪਹਿਲਾਂ ਹੋਈ ਹੈ, ਆਮ ਆਦਮੀ ਪਾਰਟੀ ਤੇ ਕਾਂਗਰਸ ਅਲਾਇੰਸ 'ਚ ਲੜਨ, ਜਿਹੜੀਆਂ ਇਲੈਕਸ਼ਨ ਮੈਂਬਰ ਪਾਰਲੀਮੈਂਟ ਦੀ ਹੋਈ ਚੰਡੀਗੜ੍ਹ 'ਚ ਹੀ, ਮਨੀਸ਼ ਤਿਵਾਰੀ ਸਾਹਿਬ ਜਿਹਦੇ 'ਚ ਮੈਂਬਰ ਪਾਰਲੀਮੈਂਟ ਬਣੇ, ਉਹਦੇ 'ਚ ਤੁਸੀਂ ਉਹਨਾਂ ਦੀ ਮਦਦ ਕੀਤੀ। ਤੁਹਾਡਾ ਅਲਾਇੰਸ ਪਾਰਟਨਰ, ਤੁਹਾਡਾ ਗੱਠਜੋੜ ਵਾਲਾ ਸਾਥੀ, ਹੁਣ ਕੇਵਲ ਤੇ ਕੇਵਲ ਇਹ ਦੋਵੇਂ ਪਾਰਟੀਆਂ ਰਲ ਮਿਲ ਕੇ ਡਰਾਮਾ ਕਰ ਰਹੀਆਂ ਨੇ ਕਿ ਇਹ ਡਰਾਮਾ ਕਰ ਲੋ, ਲੋਕੀ ਭਾਵੇਂ ਰੋਜ਼ ਤਰਾਹ ਤਰਾਹ ਕਰ ਰਹੇ ਆ, ਕਦੇ ਲੁੱਟਾਂ ਖੋਹਾਂ ਹੋ ਰਹੀਆਂ। ਅੱਜ ਜਿਵੇਂ ਮੈਂ ਬੋਲ ਰਿਹਾ, ਮੇਰੇ ਬੋਲਣ ਤੋਂ ਪਹਿਲਾਂ ਤਰਨ ਤਾਰਨ ਦਾ ਇੱਕ ਇਨਸੀਡੈਂਟ, ਇੱਕ ਜਗ੍ਹਾ ਨੌਂ ਲੱਖ ਲੈ ਕੇ ਲੁੱਟੇ ਲੁੱਟ ਕੇ ਭੱਜੇ ਆ। ਕੱਲ ਮਜੀਠੇ ਦਾ ਹੋਇਆ, ਉਸ ਤੋਂ ਪਹਿਲਾਂ ਕਾਲੀਆ ਸਾਹਿਬ ਹੋਇਆ, ਸਤਾਰਾਂ ਬੰਬ ਫਟ ਗਏ ਆ। ਰੋਜ਼ ਹੀ ਫਿਰੌਤੀ, ਰੋਜ਼ ਹੀ ਲਾਅ ਐਂਡ ਆਰਡਰ ਨੂੰ ਲੈ ਕੇ ਚਿੰਤਾ ਦਾ ਵਿਸ਼ੇ ਬਣਿਆ ਹੋਇਆ। ਲੋਕ ਆਪਦੇ ਸ਼ਾਮ ਨੂੰ ਸ- ਹਨੇਰੇ ਹੋਣ ਤੇ ਘਰੋਂ ਨਿਕਲ ਕੇ ਰਾਜੀ ਨਹੀਂ, ਮਗਰ ਉਸ ਇਸ਼ੂ ਨੂੰ ਕੋਈ ਐਡਰੈਸ ਨਹੀਂ ਕਰ ਰਿਹਾ। ਕੇਵਲ ਤੇ ਕੇਵਲ ਪੋਲਿਟਿਕਸ ਹੋ ਰਹੀ ਹੈ ਔਰ ਪੰਜਾਬ ਦਾ ਬਾਰਡਰ ਸੂਬਾ, ਇੰਡੋ ਪਾਕ ਬਾਰਡਰ ਤੇ ਸਥਿਤ ਸੂਬਾ ਲਾਅ ਐਂਡ ਆਰਡਰ ਕੋਲੈਪਸ ਕਰ ਰਿਹਾ ਹੈ ਔਰ Bhagwant Mann is not worried, which is very shameful. ਔਰ ਇੰਡੀਆ ਅਲਾਇੰਸ ਨੂੰ ਮੈਂ ਕਹੂੰਗਾ ਕਿ ਦੋਵੇਂ ਤੁਸੀਂ ਰਲ ਮਿਲ ਕੇ, ਭਗਵੰਤ ਮਾਨ ਜੀ ਉਹ ਵੀ ਭੁੱਲ ਗਏ ਹੋਣੇ ਜਦੋਂ ਅ, ਰਾਹੁਲ ਗਾਂਧੀ ਨੂੰ ਜੱਫੀ ਪਾਈ ਸੀ, ਤੁਹਾਡੇ ਸਹਿਯੋਗੀ ਪਾਰਟੀ ਹੈ ਜਿਹਨੂੰ ਤੁਸੀਂ ਅੱਜ ਅਕਿਊਜ਼ ਕਰ ਰਹੇ ਹੋ। ਇਹ ਗੱਲਾਂ ਨਾ ਭੁੱਲੋ ਔਰ ਇਹ ਲੋਕਾਂ ਦਾ ਮੂਰਖ ਬਣਾਉਣਾ ਬੰਦ ਕਰੋ ਔਰ ਗਵਰਨੈਂਸ ਵੱਲ ਧਿਆਨ ਦਿਓ, ਧੂੜ 'ਚ ਟੱਟੂ ਭਜਾਉਣਾ ਬੰਦ ਕਰੋ। ਬਹੁਤ ਬਹੁਤ ਧੰਨਵਾਦ।